ਦੇਈ ਆ 8:35 ਤੇ ਉੱਤੇ ਇਹ ਸ਼ੌਬਾੰਦ ਕਰਕੇ ਗਏ ਆ ਸਾਰਾ ਬਾਜ਼ਾਰ ਬੰਦ ਹੋ ਗਿਆ ਤੇ ਕੋਈ ਇੱਕ ਅੱਧੀ ਦੁਕਾਨ ਖੁੱਲੀ ਸੀ ਕਰੀਬ 9:45 ਮਿੰਟ ਤੇ ਅੱਗ ਲੱਗੀ ਆ ਲੋਕਾਂ ਨੇ ਕਾਲ ਕੀਤੀ 10-15 ਮਿੰਟ ਚ ਫਾਇਰ ਬ੍ਰਿਗੇਡ ਵਾਲੇ ਆ ਗਏ ਨੇ ਤੇ 8:45 ਤੇ ਮਤਲ ਅੱਗ ਲੱਗੀ ਆ 9 ਵਜੇ ਤੱਕ ਫਾਇਰ ਬ੍ਰਿਗੇਡ ਆ ਗਈ ਆ ਉਹਦੇ ਬਾਅਦ ਇਹ ਸ਼ੁਰੂ ਹੋਈ ਆ ਸਭ ਤੋਂ ਪਹਿਲਾਂ ਜਿਹੜਾ ਰਾਧਾ ਸਵਾਮੀ ਪਰਸ ਵਾਲੇ ਕੁਰਨ ਟੇਲਰ ਦੀ ਪਹਿਲੀ ਦੁਕਾਨ ਸੀ ਜਿਹੜੀ ਉਹਨਾਂ ਦੇ ਬੇਟੇ ਦੀ ਦੁਕਾਨ ਆ ਉਹਦੇ ਨਾਲ ਮਦਰਾਸ ਕਲਾਥ ਹਾਊਸ ਨੂੰ ਲੱਗੀ ਆ ਉਹ ਤੋਂ ਉਹ ਜਿਹੜੇ ਆ ਦੋ ਕੋਸ਼ਲ ਬ੍ਰਦਰ ਜਿਹੜੇ ਦੋ ਦੁਕਾਨਾਂ ਉਹਨਾਂ ਦੀਆਂ ਦੋਵਾਂ ਭਰਾਵਾਂ ਦੀਆਂ ਰੈਡੀਮੈਂਟ ਦੀ ਟੋਟਲ ਕਿੰਨੀਆਂ ਦੁਕਾਨਾਂ ਨੂੰ ਅਗਲਾ ਟੋਟਲ 6 ਦੁਕਾਨਾਂ ਲੱਗੀਆਂ ਤੇ ਉੱਤੇ ਆ ਪਵਨ ਮਨਿਆਰੀ ਵਾਲੇ ਨੂੰ ਸੂਰੀ ਜੁਵੈਲਰ ਲਾਸ ਸੀ ਉਹਦਾ ਬਚਾਅ ਦੁਕਾਨਾਂ ਟੋਟਲ ਲਾਸ ਨਹੀਂ ਹੈ ਬਚਾਅ ਵਾ ਦੇਖੋ ਉਰਲੀ ਥੋੜਾ ਬਚਾਵਾ ਬਾਕੀ 4-5 ਟੋਟਲ ਲਾਸ ਕਰਨ ਕਿਵੇਂ ਪਤਾ ਲੱਗਾ ਜੀ ਸਾਨੂੰ ਬਾਜ਼ਾਰ ਚੋਂ ਫੋਨ ਆਇਆ ਕਿ ਤੁਹਾਡੇ ਲੱਗੇ ਅੱਗ ਲੱਗੀ ਹੈ ਛੇਤੀ ਆਓ ਅਸੀਂ ਫਿਰ ਦੌੜੇ ਆਏ ਆ ਸਾਰੇ ਆ ਕੇ ਮੈਨਰ ਹਸਪੀਟਲ ਤੋਂ ਵੀ ਪਾਣੀ ਲਾਇਆ ਨਾਲ ਇਹ ਨਹੀਂ ਪਤਾ ਲੱਗ ਸਕਿਆ ਜੀ ਹੌਂ ਦੇ ਨਾਲ ਇੱਕ ਦੁਕਾਨ ਤੇ ਅੱਗ ਲੱਗੀ ਆ ਇੱਕ ਦੁਕਾਨ ਤੋਂ ਭੱਗਦੇ ਭੱਗਦੇ ਜਿਹੜਾ ਉਹ ਸਾਰੀਆਂ ਦੁਕਾਨਾਂ ਦੇ ਉੱਤੇ ਆ ਗਈ ਆ ਅਹੀਂ ਤੇ ਇਹ ਕਹਾਂਗੇ ਇਹ ਵੀ ਅਹੀਂ ਬਿਜਲੀ ਬੋਰਡ ਨੂੰ ਸਾਰਾ ਬਾਜ਼ਾਰ ਜਿਹੜਾ ਵਾ ਹਨੂਮਨ ਚੌਂਕ ਤੋਂ ਲੈ ਕੇ ਤੇ ਬਾਟਾ ਚੌਂਕ ਤੱਕ ਕਿੰਨੇ ਕੁ ਜੋੜਨੇ ਕਿੰਨੀ ਕੁ ਵਾਰੀ ਅਸੀਂ ਤਾਰ ਜਿਹੜੀ ਆ ਉਹ ਮੰਗਵਾਈ ਆ ਅਹੀਂ ਆਪਣੇ ਖਰਚਿਆਂ ਤੇ ਵੀ ਤਾਰ ਜਿਹੜੀ ਆ ਉਹ ਮੰਗਵਾਈ ਆ ਇਹ ਨਾ ਤੇ ਬਾਜ਼ਾਰ ਚੋਂ ਤਾਰਾਂ ਬਦਲਦੇ ਆ ਨਾ ਜੋੜ ਉਹ ਕੱਢਦੇ ਆ ਇਹ ਕਦੀ ਕਹਿੰਦੇ ਸਾਡੇ ਕੋਲ ਤਾਰਾਂ ਐ ਨਹੀਂ ਕਦੀ ਪੁੱਛ ਕਿ ਕਿੰਨਾ ਅੱਗ ਲੱਗੀ ਆ ਸ਼ੋਰ ਸੜਕਟ ਦੇ ਨਾਲ ਹੀ ਅੱਗ ਲੱਗੀ ਆ ਜੀ ਸਾਰੀ ਇਹ ਜਿੰਨੀ ਅੱਗ ਲੱਗੀ ਆ ਸ਼ੋਰ ਸੜਕਟ ਦੇ ਨਾਲ ਲੱਗੀ ਆ ਇਹ ਪੰਜ ਦੁਕਾਨਾਂ ਸੜਗੀਆਂ ਜੀ ਪੰਜਾਂ ਦੁਕਾਨਾਂ ਦਾ ਰਿਆ ਕੱਖ ਨਹੀਂ ਗਾ ਜੀ ਕੁਛ ਨਹੀਂ ਰਿਆ ਅੰਦਰ ਇਹਨਾਂ ਦੇ ਵਿਚਾਰਿਆਂ ਦੇ ਜੁੰਦਾ ਤੋਂ ਪਹਿਲਾਂ ਹੀ ਵਪਾਰੀ ਵਪਾਰੀ ਵਰਗ ਦੇ ਪਹਿਲਾਂ ਹੀ ਉਜੜਿਆ ਪਿਆ ਇੱਕ ਮੰਦੇ ਦੀ ਮਾਰ ਉਤੋਂ ਉਜੜਿਆ ਪਿਆ ਕਾਰੋਬਾਰ ਹੈ ਨਹੀਂ ਉਤੋਂ ਦੁਕਾਨਾਂ ਨੂੰ ਜਿਹੜੀ ਅੱਗ ਲੱਗੀ ਆ ਨਾ ਕਿ ਇਹ ਪ੍ਰਸ਼ਾਸਨ ਨੇ ਨਾ ਕਿਸੇ ਨੇ ਨਾ ਕੋਈ ਮਦਦ ਕਰਨੀ ਆ ਨਾ ਕੋਈ ਲੈਣਾ ਤੇ ਨਾ ਕੋਈ ਦੇਣਾ ਜੀ ਟੀਮਾਂ ਟੀਮਾਂ ਬੋੜ ਗਈਆਂ ਸੀ ਇੱਥੇ ਟੀਮਾਂ ਟੀਮਾਂ ਜਿਹੜੀਆਂ ਪਹੁੰਚੀਆਂ ਨੇ ਪਾਣੀ ਵਾਲੀ ਉੱਥੇ ਹੀ ਅੱਗੇ ਹੁੰਦਾ ਮੈਂ ਖੜੀ ਆ ਪਾਣੀ ਵਾਲੀ ਗੱਡੀ ਜਿਹੜੀ ਪਹਿਲੀ ਗੱਡੀ ਆਈ ਆ ਉਦੋਂ ਤੇ ਪਾਣੀ ਨਹੀਂ ਚੱਲਿਆ ਜੀ ਉਹਦਾ ਪਾਣੀ ਨਹੀਂ ਚੱਲਿਆ 20 ਮਿੰਟ ਪਹਿਲੇ ਜਦੋਂ ਅੱਗ ਲੱਗੀ ਨੂੰ ਉਸੇ ਨੇ ਫੋਨ ਕੀਤਾ ਉਹਨਾਂ ਨੂੰ ਕੋਈ ਸਾਹਮਣੇ ਕੋਈ ਪਹੁੰਚਿਆ ਮੈਂ 15 ਮਿੰਟ ਤੋਂ ਖੜੀ ਰਹੀ ਆ ਪਾਣੀ ਨਹੀਂ ਆਇਆ ਕਿਸੀ ਮੈਂ ਅੱਧੀ ਵਾਲਾ ਕਿਉਂਥੇ ਗਿਆ ਉੱਥੇ ਜਿੱਧਾ ਪਹੁੰਚਿਆ ਉਹ ਕਹਿੰਦੇ ਹੁਣੇ ਗੱਡੀ ਗਈ ਆ ਇੱਥੇ ਗੱਡੀ ਫੇ ਜਗ੍ਹਾ 'ਤੇ ਪਹੁੰਚੀ ਪਹੁੰਚੀ ਆ ਉਹਨਾਂ ਦੀ ਕੋਈ ਪਕੜੀ ਪਬਲਿਕ ਕਦੀ ਕੋ ਇਹਦੇ ਚੱਕਰ ਵਿੱਚ ਵੀ ਬਾਕੀ ਆਈ ਫਿਰ ਆਪ ਵੀ ਮਦਦ ਕੀਤੀ ਸਾਰੇ ਪਬਲਿਕ ਨੇ ਕਿ ਨੇਰੀ ਹੱਤਾ ਲੁੱਟੀ ਅਡਾਲ ਪ੍ਰਸ਼ਾਸਨ ਦੇ ਕੋਲ ਪਾਣੀ ਲੈਂਦਾ ਪੈਪ ਲਈ ਬਾਰਸ਼ਾਂ ਨੇ ਪਾਣੀ ਪੁਝਾਇਆ ਹੁਣ ਵੀ ਜਿਹੜੀ ਉਹ ਪਬਲਿਕ ਹੀ ਲੱਗੀ ਹੋਈ ਆ ਜਿਆਦਾ ਜਿਆਦਾ ਜਿਹੜੀ ਉਹ ਪਬਲਿਕ ਹੀ ਸਾਹਮਣੇ ਕੈਮਰਾ ਮਾਰ ਕੇ ਦੇਖੋ ਕੋਈ ਪ੍ਰਸ਼ਾਸਨ ਦੇ ਕੋਲ ਨਹੀਂ ਸ਼ੋਰ ਤੋਂ ਦੂਰ ਗਈ ਆ ਸਾਰਾ ਕੰਮ ਕਰਦੇ ਨਹੀਂ ਇਹ ਸਾਰੀ 90% ਅਸੀਂ ਦੇਖਾਂਗੇ ਬਿਜਲੀ ਬੋਰਡ ਦੀ ਨਾ ਕਾਮੀ ਆ ਕਲੀ ਬੋਰਡ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਕੋਈ ਪ੍ਰਸ਼ਾਸਨ ਵਾਲੀ ਧਾਰੀ ਹਜੇ ਤੱਕ ਕੋਈ ਨਹੀਂ ਪਹੁੰਚਿਆ ਉਹ ਐਮਐਲਏ ਸਾਹਿਬ ਦੇ ਛੋਟੇ ਬ੍ਰਦਰ ਨੇ ਇੱਕ ਕਮੇਟੀ ਦੇ ਜਿਹੜੇ ਜਿਹੜੇ ਪ੍ਰਧਾਨ ਨੇ ਉਹ ਪਹੁੰਚੇ ਹੋਏ ਨਹੀਂ ਉਹ ਤੇ ਆਪਣੇ ਗੱਡੀ ਦੇ ਉੱਤੇ ਚੜ ਕੇ ਵੀ ਅੱਗ ਜਿਹੜੀ ਆ ਉਹ ਬੁਝਾ ਰਹੇ ਜਿੰਨੀ ਕੁ ਕੋਸ਼ਿਸ਼ ਉਹਨਾਂ ਕੋ ਹੋ ਰਹੀ ਆ ਉਹ ਕਰ ਰਹੇ ਨੇ ਬਾਕੀ ਜਿਹੜਾ ਹੀ ਕਹੀਏ ਕੀ ਉਹ ਪ੍ਰਸ਼ਾਸਨ ਉਹ ਹਜੇ ਤੱਕ ਕੁਛ ਨਹੀਂ ਜੀ ਪਹੁੰਚਿਆ ਕੋਈ ਨਹੀਂ ਜੀ ਪਹੁੰਚਿਆ